ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਅੱਜ ਆਏ ਆਪਣੀ ਜੀਰੀ ਦੇਖਣ, ਮਾਸੜ ਨੂੰ ਲਿਆਂਦਾ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਮਾ ਦੇ ਤਾਂ ਮਾਸੜ, ਕਿੰਨੇ ਕੁ ਦਿਨ ਥਾਈ ਆਉਂਗੇ ਹੁਣ ਇਹ?
ਉਹ ਬਾਈ
ਮੈਂ ਤੈਨੂੰ ਉਹੀ ਨਾ ਹਫਤਾ ਖੰਡ ਲੈ ਲੈਣਾ ਤੇਰਾ।
ਲੈ ਲੈ।
ਹਫਤਾ ਤਾਂ ਇਹਨਾਂ ਨੇ ਲੈਣਾ, ਇਹਨਾਂ ਨੇ ਕੰਮ ਬਹੁਤ ਖਰਾਬ ਕਰਨਾ।
ਹਾਂ, ਇਹਨਾਂ ਨੇ ਕੰਮ ਖਰਾਬ ਕਰਨਾ ਨਾ।
ਇਹਨਾਂ ਨੇ ਕੰਮ ਬਹੁਤ ਖਰਾਬ
ਲੈ ਹਰੇ ਪਏ ਆ,
ਨਿਸਰਨ ਲੱਗੇ ਹਲੇ ਦੇਖ, ਆਹ ਨਿਸਰਨ ਲੱਗੇ
ਹਾਂ।
ਹਰੇ ਪਏ ਆ।
ਲੈ।
ਲੈ
ਇਹ ਪਤਾ ਨੀ ਨਰ ਮਾਦੇ ਵਾਲਾ ਉਹ ਆ ਹੈ।
ਇਹ ਨਹੀਂ ਬਾਈ, ਇਹ ਜੱਗੇ ਦੇ ਵੀ ਇੱਕਣੀ ਆ, ਪਰ ਤੇ ਇਹ
ਇੰਨਾ ਨਹੀਂ
ਜੱਗੇ ਦੇ ਕਿੰਨੀ ਆ?
ਜ਼ਿਆਦਾ ਕੁਛ
ਜ਼ਿਆਦਾ ਹੈ ਨਾ।
ਇਹਨੂੰ ਦੇਖ, ਆ ਨਿਸਰਨ ਲੱਗਿਆ ਲੈ, ਬਿਮਾਰੀ ਗਏ ਲੈ।
ਜ਼ਿਆਦਾ ਬਾਈ। ਤੇਲਾ
ਪਹਿਲਾਂ ਨਹੀਂ, ਆਹ ਡੋਡੀ ਨਿਸਰ ਦੇ ਨੂੰ ਆ ਕਹਿ ਲੈ।
ਗੱਠ
ਇਹ ਸੀ ਪੈਸੇ ਵੀ ਮੈਂ ਕਹਿੰਦਾ ਬੀਜ ਖਰਾਬ ਆ ਇਹ ਯਾਰ, ਮੈਨੂੰ ਬੀਜ ਖਰਾਬ ਲੱਗਦਾ।
ਹੈ
ਆ ਦੇਖ, ਆਹ ਜਿਹੜਾ ਨਿਸਰਿਆ ਸਾਰੇ ਹੀ ਇਹ ਨਿਸਰਿਆ, ਡੋਡੀ ਇਹਨੂੰ ਪਈ ਵੀ ਆ ਦੇਖ, ਇਹਨੂੰ ਵੀ ਡੋਡੀ ਪਈ ਵੀ।
ਖਰਾਬ ਆ ਸਾਰਾ ਹੀ। ਮਤਲਬ ਟਾਈਮ ਲੰਘ ਗਿਆ ਤਾਂ ਐਕਸਪਾਇਰ ਜਾ ਹੋ ਗਿਆ ਇਹ।
ਮਾਸੜ, ਇਹ ਤਾਂ ਬੀਜੀਆਂ ਜਿਹੜੀ ਡੋਡੀ ਪਈ ਵੀ ਆ, ਇਹ ਤਾਂ ਖਤਮ ਆ ਵੀ ਸਮਝ ਹੈ।
ਹਾਂ, ਖਤਮ ਹੈ ਇਹ।
ਹੂੰ
ਅਸਲੀ ਤਾਂ ਇਹਦੇ ਵਿੱਚ ਪਟਾਸ ਵੀ ਬਹੁਤ ਬਣੀ ਆ, ਜਾਂ
ਹੂੰ
ਇਹ ਵੀ ਹੈ।
ਨਿੱਤਰਦਾ ਨਾ ਜਾਂ ਨੇਰੀ ਝੱਖੜ ਬਹੁਤ ਆਇਆ, ਉਹਨੇ ਕੰਮ ਖਰਾਬ ਕਰਿਆ।
ਨੇਰੀ ਝੱਖੜ ਬਹੁਤ ਆਇਆ।
ਹੁਣ ਤੂੰ ਐਂ ਦੇਖ ਲੈ, ਆਹ ਬੱਲ ਮਾ ਦੇਖ ਕਿੰਨਾ ਪਟਾਸ ਬਣੀ ਵੀ ਆ ਹੈ।
ਅੱਛਾ, ਹੈ 468 ਦਾ ਹੀ ਉਹ।
ਉਹੀ ਹੈ ਨਾ, ਇਹ ਤਾਂ ਇਕੱਠੇ ਜਿਹਾ 471 468
ਜਾਣੀ ਉਹ ਤੇਰਾ ਹੈ ਕਾਇਮ ਹੈ, ਪੈਰਾਂ 'ਤੇ ਖੜਾ ਹੈ।
ਹੂੰ ਬਾਕੀ ਬਾਈ ਆ ਕਿੰਨੀ ਜਗ੍ਹਾ
ਹੈ, ਪੈਰਾਂ 'ਤੇ ਖੜਾ
ਠੀਕ ਹੈ, ਧਰਤੀਆਂ ਸੁੱਕੀ ਹੋਏ
ਸੀ ਪਿਆ,
ਹੈ।
ਹਲੇ ਯਾਰ।
ਕਿੰਨੀ ਜਗ੍ਹਾ ਹੈ?
ਇਹ ਕਿੱਲਾ
ਆ ਗਿਰੀ ਆ ਬਸ ਇਹਦੀ ਕਿੱਲੇ ਚੋਂ ਬਾਈ,
ਤੇਰਾ ਉਹ ਹੈ ਪਟਾਸ
ਇੱਕ ਹੈ
ਇੱਕ ਦੋ ਕੁ ਮੰਜੇ ਦੀ ਜਗ੍ਹਾ।
ਕਰਕੇ ਬਣੀ ਹੈ।
ਪਟਾਸ ਉਹਦੇ ਕਰਕੇ ਬਣੀ ਆ ਨਾ, ਜਿਹੜੇ ਨਹੀਂ ਮੀਂਹ ਨਾਲ ਝੱਖੜ ਆਇਆ।
ਮੀਂਹ ਨੇ ਕਰਾਈ ਪਟਾਸ ਦੇ ਟਾਈਮ, ਉਹ ਟਾਈਮ ਨਿਸਰ ਲਾ ਰਿਹਾ, ਪਟਾਸ ਜ਼ਿਆਦਾ ਇਹਦੇ ਚ।
ਹਾਂ, ਉਹ ਟਾਈਮ ਨਿਕਲ ਆਉਂਦਾ।
ਹੂੰ
ਇੱਥੇ ਅਸੀਂ ਆਹ ਦੇਖਦੀ, ਆਹ ਦੇਖਾ ਸਾਰੇ ਭਰੇ ਪਏ, ਪਟਾਸ ਗੱਲ ਜ਼ਿਆਦਾ।
ਇੱਧਰ ਵੀਰ ਪਾਣੀ ਪਤਾ ਕਦ ਨਹੀਂ ਖੜਿਆ, ਇਹ ਸੁੱਕੇ ਚ ਲਾਈ ਵੀ ਆ ਬਿਨਾਂ ਕੱਦੂ ਦੇ,
ਹੂੰ ਬਿਨਾਂ ਕੱਦੂ ਦੇ।
ਬਿਨਾਂ ਕੱਦੂ ਦੇ।
ਲਓ ਭਾਈ
ਤਾਂ ਨਹੀਂ ਖੜਿਆ ਮੈਂ ਪਾਣੀ।
ਯਾਰ ਤੂੰ ਵੀ ਵਧੀਆ ਰਿਹਾ ਜਿਹੜਾ ਬਿਨਾਂ ਕੱਦੂ ਤੇ
ਕਰੋ ਚੈੱਕ,
ਹਾਂ, ਬਿਨਾਂ ਕੱਦੂ ਦੇ,
ਲੱਗੀ ਆ।
ਲਓ ਬਾਈ ਚੈੱਕ ਕਰੋ ਬਿਨਾਂ ਕੱਦੂ ਤੇ।
ਜਿਹੜੀ ਮੈਂ ਉਹ ਬਾਸਮਤੀ ਲਾਈ ਤੇ ਉਹ ਵੀ ਬਿਨਾਂ ਕੱਦੂ ਦੇ ਲੱਗੀ ਵੀ ਆ।
ਬਿਨਾਂ ਕੱਦੂ ਦੇ ਆ। ਆ ਦੇ ਮਸਲੇ ਦੇ ਵਿੱਚ ਨਾ ਆਹ ਦਾਣੇ ਵਿੱਚ ਪਟਾਸ ਆ।
ਜਿਹੜਾ ਬਿਨਾਂ ਕੱਦੂ ਤੇ ਤਾਂ ਆਪਾਂ ਤਾਂ ਕਰਦੇ ਆ ਵੀ ਜਦ ਕੱਖ ਹੁਣ ਸਾਡੇ ਘੱਟ ਆ, ਕੱਖ ਸਾਂਭ ਲੈ ਬਿਨਾਂ ਕੱਦੂ ਦੇ ਠੀਕ ਆ।
ਹੂੰ ਹਾਂ,
ਹੂੰ
ਜਿਹੜਾ ਆਪਾਂ ਪਾਣੀ ਲਾਉਂਦੇ ਕੱਖ ਕਰਕੇ ਲਾਉਂਦੇ, ਕੱਖ ਨਾ ਹੋਵੇ ਸਾਡੇ।
ਕੱਖ ਕਰਕੇ। ਹਾਂ,
ਹੂੰ ਜੰਮਦਾ ਹੀ ਨਹੀਂ,
ਹੁਣ ਧਰਤੀ 'ਚ ਕੱਖ ਜੰਮਦਾ ਹੀ ਨਹੀਂ ਹੈਗਾ ਵੀ।
ਹੁਣ ਤੂੰ ਐਂ ਦੇਖ ਵੀ 468 ਵਾਲੇ ਚ ਕਿਆ ਫਰਕ ਆ? ਲੱਗਦਾ ਕੋਈ ਫਰਕ ਆ?
ਹਾਂ, ਕੋਈ ਫਰਕ ਨਹੀਂ ਲੱਗਦਾ ਹੈਗਾ।
ਕੋਈ ਫਰਕ ਨਹੀਂ ਲੱਗਦਾ।
ਕਿਆ ਫਰਕ ਆ?
ਹਾਂ, ਪਰ ਮੈਨੂੰ ਸੀ ਪਿਆ ਇਹਦੇ ਤੇਰਾ ਬਹੁਤ ਡਾਊਟ ਲੱਗਦਾ, ਇਹ ਕਿੱਕਣਾ ਕਿਹੜੇ ਹਿਸਾਬ ਨਾਲ ਸਾਂਭੂਗਾ।
ਹੁਣ ਉਹੀ ਤਾਂ ਯਾਰ ਮੈਂ ਦੇਖਦਾ, ਜੇ ਹੁਣ ਵਿੱਚ ਵੀ ਕਰੂੰਗਾ ਤਾਂ ਅੱਧੀ ਜੀਰੀ ਝੜਦੀ ਆ ਵੱਜ ਵੱਜ ਕੇ।
ਹਾਂ, ਅੱਧੀ ਜੀਰੀ ਝੜਦੀ ਹੈ।
ਹੈਂ,
ਇਹਨੇ ਵਾਢੇ ਦੇ ਨਾ ਹਰੇ ਹਰਾ ਦਾ ਗਾਣ ਹੋਣਾ ਪੂਰਾ।
ਇਹ ਤਾਂ ਮੰਡੀ ਦਿਖਾਉਣੀ ਆ ਫਿਰ ਤੁਹਾਨੂੰ
ਹਫ਼ਤੇ ਤੱਕ ਇਹਦੇ ਦਾਣਾ ਪੈਣ ਲੱਗ ਜਾਣਾ।
ਹੂੰ ਬਿਲਕੁਲ
ਪੈ ਲੈਣਾ।
ਆਹ ਵੱਢਣ ਵਾਲੀ ਹੋ ਜਾਂਦੀ, ਜੇ ਇਹਨੂੰ ਤੂੰ ਪਕਾਉਣ ਲੱਗੇ ਨਾ ਗਿਰ ਜਾਣਾ।
ਆਹ ਦੇਖ, ਆਹ ਦੇ ਕਿਆ ਸਮਝੂਗਾ। ਆਹ ਦੇ ਇੱਕ ਦਾਣਾ ਛੱਡ ਕੇ ਚੌਥਾ ਦਾਣਾ ਹਰਾ
ਹਾਂ,
ਹਰਾ।
ਹੈ।
ਹੂੰ
ਕਿਆ ਕਰੀਏ ਯਾਰ ਇਹਦਾ? ਆਹ ਦੇ ਦਾਣਾ ਵੀ ਦੇਰਾ ਦੂਆ ਜਿਹੜੇ ਸੱਟੂ ਹੀ ਨਹੀਂ ਤਾਂ।
ਦੱਸਿਓ ਬਾਈ ਜੇ ਕੋਈ ਕਿਸੇ ਕੋਲ ਇਹਦਾ ਹੱਲ ਹੈ।
ਜਿਹੜਾ ਹੁਣ ਆਹ ਦੇਖ, ਆਹ ਨਿਸਰ ਦਾ, ਇਹਦੇ 'ਚ ਹਫ਼ਤੇ ਤੱਕ ਦੁੱਧ ਜਿਹਾ ਪੈਣਾ, ਇਹਨਾਂ ਵੱਢਣ ਵਾਲੀ ਹੋਣਾ।
ਹਾਂ, ਪੈਣਾ ਇਹਨੇ ਵੱਢਣਾ ਹੋਣਾ।
ਹੂੰ ਆਹ ਦੇਖੋ ਬਾਈ, ਤਕਰੀਬਨ ਮੈਂ ਕਹਿੰਦਾ ਯਾਰ
ਜੇ ਇਹਨੂੰ ਪਕਾਉਂਗੇ ਨਾ ਗਿਰ ਜਾਣਾ।
ਝਾੜ ਦੇ ਮਾਮਲੇ, ਹਾਂ
10% 10% ਵਿੱਚ ਖੜੇ ਆ।
ਹੈ ਖੜੇ ਆ ਹਰੇ
ਝਾੜ ਦੇ ਮਾਮਲੇ 'ਚ ਤਾਂ ਐਂ ਲੱਗਦਾ ਵੀ ਜਾਊਂਗੀ ਇਹ 30 ਪਲੱਸ,
ਲੈ 30
ਲੱਤੀ ਤੇ ਉੱਪਰ ਜਾਊਗੀ ਯਾਰ।
30 ਪਲੱਸ ਕਿਹਾ ਨਾ ਮੈਂ,
ਕਿਹੜੀ ਗੱਲਾਂ ਕਰਦਾ ਤੂੰ?
ਹਾਂ,
30 ਪਲੱਸ ਉਹੀ ਹੋ ਗਿਆ ਨਾ ਝਾੜ ਦੇ ਮਾਮਲੇ 'ਚ।
ਤੂੰ 35 ਪਲੱਸ ਕਹਿ। ਹਾਂ
ਹੁਣ ਬਾਕੀ ਦੇਖੋ
ਬਿਨਾਂ ਕੱਦੂ ਤੇ ਆ ਬਾਈ ਇਹ। ਕੱਦੂ ਵਾਲਾ ਵੀ।
ਬਾਈ ਬਹੁਤ ਤਜਰਬੇ ਹੋਇਆ ਬਿਨਾਂ ਕੱਦੂ ਤੇ ਲੱਗੀ ਵੀ ਸਾਡੇ ਠੀਕ ਹੈਂ?
ਉਹ ਕਿਹੜੀ ਸੀ ਇੱਧਰ?
ਉਹ ਵੀ 471।
ਉਹ 471 ਆ ਇਹਨਾਂ ਦੀ।
ਅੱਛਾ।
ਉਹ ਨਿੰਮੇ ਨਾਲ ਦੀ ਆ।
ਤੂੰ ਐਂ ਦੇਖ ਵੀ ਆਹ ਮੈਂ ਸੰਘਣੀ ਲਾਈ ਵੀ ਆ, ਉਹ ਸਿੱਧੀ ਲੱਗੀ ਵੀ, ਦੇਖ ਆ ਜਾ ਫਰਕ ਇਹ।
ਕਰੋ ਚੈੱਕ
ਬਾਈ। ਪਹਿਲਾਂ ਕਹਿੰਦੇ ਆ, ਬਾਅਦ ਚ ਬਹੁਤ ਵਧੀਆ ਰਹਿੰਦੀ ਆ। ਹਾਂ ਬਾਈ, ਪ੍ਰਧਾਨ ਦੇ ਚੱਲ ਪਈ ਮਸ਼ੀਨ, 12 ਵੱਜ ਗਏ ਹੋਣੇ ਮੈਂ ਕਹਿੰਦਾ।
ਵੱਜ ਗਏ 12 ਭਾਈ।
ਮੇਰੇ ਤੇ ਟਿਲਟ ਦੀ।
2 ਵਜੇ ਨੂੰ ਆਪਾਂ ਨੇ ਕਰ ਦੇਣਾ ਕੰਮ। ਹਾਂਜੀ।
ਇਹਨਾਂ ਟਿਲਟ ਦੀ ਕਰੀ ਯਾਰ, ਸੋਨੇ ਬਣਾ ਦਾਣਾ ਜੰਮ ਕੇ ਤਾਂ ਦੇਖ।
ਦਾਣੇ ਦਾ ਫਰਕ।
ਦੇਖੋ ਬਾਈ, ਆਹ ਦੇਖੋ ਜੀਰੀ, ਆਹ ਜੀਰੀ ਦੇਖੋ।
ਹੈਂ? ਇਹ ਜਿਹੜੀ ਸਪਰੇਅ ਆ, ਉਹ ਦਾਣੇ ਨੂੰ ਨਿਖਾਰਦੀ ਆ।
ਅੱਛਾ, ਬੀਜ ਇੱਕੇ ਆ।
ਬੀਜ ਇੱਕੇ ਆ, ਇੱਕੇ।
ਆ ਬੂਝਾ ਵੀ ਇਹਦੇ ਵੀ ਹੈਗੇ ਆ।
ਇੱਕੇ ਦਿਨ ਲਾਇਆ ਪਿਆ, ਇਕੱਠੇ ਹੀ ਬੀਜ ਲੈਂਦੇ ਆ, ਇਕੱਠੀ ਉਹ ਪਨੀਰੀ ਉਹ ਕਰੀ ਬੀਜੀ ਵੀ।
ਇਕੱਠੀ ਉਹ ਪਨੀਰੀ ਬੀਜੀ ਹੋਈ।
ਇੱਕੇ ਦਿਨ ਲੱਗਿਆ ਵਾ ਦੋਨੇ। ਉਹ ਇਹ ਵੀ ਸੁੱਕੇ ਮੇ ਲੱਗਿਆ ਪਿਆ।
ਸੀ ਪਿਆ ਕਿਹੜਾ ਬਾਜਰਾ ਓਏ?
ਇਹ ਰੂਟਰੀ।
ਬਾਈ, ਰੂਟਰੀ ਬਾਜਰੇ ਦਾ ਨਿਆਰੇ ਲਿਆਂਦੇ ਪਏ।
ਹਾਂ।
ਕਿਹੜਾ ਸਾਫ ਕੱਦ ਕਰਿਆ ਨੇ।
ਲੈ ਜੜ ਤੇ ਹਲੇ ਹੀ ਪੋਲਾ ਪਿਆ।
ਹਾਂ, ਇਹ ਤਾਂ ਹੈ।
ਹੁਣ ਛਿੱਟਾ ਦੇਖ ਲੈ ਕਿੱਥੇ ਪਹੁੰਚਿਆ ਵਾ।
ਹਾਂ।
ਆਹ ਜਿਹੜਾ ਛਿੱਟਾ ਨਿਕਲਿਆ ਵਾ ਨਾ।
ਹਾਂ।
ਦੇਖ, ਇਹ ਮਿਲਾਵਟੀ ਆ। ਆਹ ਮਿਲਾਵਟ ਹੋਈ ਵੀ ਆ।
ਹਾਂ।
ਇਹ ਚ 40 ਰੁਪਏ ਕਿਲੋ ਵਾਲਾ ਲਾ ਲੈ, ਚਾਹੇ 100 ਰੁਪਏ ਕਿਲੋ ਵਾਲਾ ਲਾ ਲੈ।
ਹਾਂ, ਵਿੱਚ ਮਿਲਾਵਟ ਆ ਇਹ।
ਹੁਣ ਆ ਵੀ ਬੂਟੇ ਗਏ।
ਆ ਬਾਈ ਪਿਓਰ ਆ, ਆਹ ਆ ਪਿਓਰ ਆ।
ਫੁੱਟ ਗਏ ਵੇ।
ਇਹ ਆ ਦੇਖ, ਹੁਣ ਤੱਕ ਨਹੀਂ ਹੈ ਕੁਛ ਵੀ।
ਐ ਮਸਲ ਅੱਧਾ ਕਿੱਲਾ ਬੀਜਿਆ ਹੋਵੇ, ਤੂੜੀ ਨੂੰ ਫੰਦ ਪਾ ਦਿੰਦਾ।
ਫੰਦ ਪਾ ਦਿੰਦਾ।
ਸਾਰੇ ਕਾਸੇ ਨੂੰ ਫੰਦ ਪਾ ਦਿੰਦਾ ਇਹ।
ਤੂੜੀ ਚ ਆਪਣੇ ਕੱਟੇ ਵੀ ਹੋਵੇ ਨਾ।
ਮੇਰੇ ਵੱਢ ਹੋਣੇ ਆ ਭਰੀ, 4 ਵਜੇ ਵੱਢ ਹੋਣੇ ਭਰੀ।
ਸਾਈਕਲ ਪਰ ਨਹੀਂ ਲੈ ਕੇ ਜਾਣੇ ਵਾਲੀ, ਇਹਦਾ ਰੇੜੇ ਰੂੜੇ ਪਰ।
ਨਹੀਂ ਕੋਈ ਕੁਛ ਨਹੀਂ, ਆਪਣਾ ਇੱਥੇ ਵੱਢ ਭਰੀ ਦੇ ਜਾ।
ਹਾਂ।
ਗਿਰਨਾ ਨਹੀਂ ਇਹਨੇ, ਆਪਣੇ ਪੈਰਾਂ ਪਰ।
ਆ ਚਰੀ ਹੈ।
ਹਰਾ।
ਆ ਚਰੀ ਆ।
ਆ ਚਰੀ ਦੇ ਲੱਗੇ।
ਚਰੀ ਵਧੀਆ ਖੜੀ ਹੈ। ਚਰੀ ਹੈ, ਹੈ ਬਾਹਰ ਇਹ ਵਧੀਆ, ਬੂਟੇ ਵਿੱਚ ਖਰਾਬ ਹੋ ਗਈ।
ਬੂਟੇ ਦਾ ਮੇਰਾ ਘਰ ਦਾ ਬੀਜ ਆ, ਉਹ ਦੂਏ ਦੇ ਬਰਾਬਰ ਆ ਮੁੱਲ ਵਾਲੇ ਦੇ, ਉਹ ਜਾ ਰਿਹਾ।
ਉਹ ਦੇਖੋ ਬਾਈ ਉੱਪਰ, ਹਾਂ।
ਇੱਧਰ ਹਣ ਮੇਰੇ ਵਾਲੇ ਦੇ।
ਹਾਂ, ਆ ਬੂਟਾ।
ਉਹਦੇ ਬੀਜ ਨਹੀਂ ਮੁੜ ਕੇ ਨਾ ਬਾਅਦ ਵਿੱਚ।
ਨਹੀਂ, ਕਣਕ ਹੀ ਬੀਜੂਗੇ ਹੁਣ ਬਸ।
ਉਹ ਮੈਂ ਵੀ ਬੀਜਣੀ, ਮੈਂ ਵੀ ਕਣਕ, ਮੇਰੀ ਅੱਜ ਸਲਾਹ ਵੀ ਤੂੜੀ ਬੀਜ ਦਵਾਂ ਥੋੜਾ ਜਿਹਾ। ਰਾਇਆ ਰੂਆ ਜੋ ਵਿੱਚ ਸਾਗ ਸੂਗ ਜਾ।
ਬੂਟਿਆਂ ਦੀ ਹੁਣ ਹੈ ਕੋਈ ਕਸਰ ਦੱਸ? ਨਾ। ਬਿਨਾਂ ਗੰਨੇ ਦੇ ਇਹੋ ਜਿਹੇ ਬੂਟੇ ਦਿਖਾ ਮੈਨੂੰ, ਕਿਹੜੇ ਕਿਹੜੇ ਪਾਸੇ ਦੇ ਘੱਟ ਹੈ? ਹੈਂ?
ਹੱਥ ਪੈਂਦਾ ਏ?
ਹੱਥ ਕੇ ਪੈਣਾ ਲੈ। ਆਪਣੇ ਤੋਂ ਦੋ ਉਂਗਲਾਂ ਦਾ ਫਰਕ ਦਾ ਵੀ ਕਿਸੇ ਚ ਉਂਗਲ ਦਾ ਫਰਕ ਦਾ।
ਇਹ ਜੇ ਬਰਸਾਤ ਜੇ ਬਰਸਾਤ
ਨਾ।
ਆਪਣੇ ਇਹੋ ਜਿਹੇ
ਨਾ ਘੱਟ ਪੈਂਦੀ ਹੈ ਮਾਸੜ,
ਇੱਕਣ ਜਿਹੇ ਦੇ।
ਇਹਨੇ ਹੋਰ ਵੀ ਵਧਣਾ ਤਾਂ ਫਿਰ।
ਬਸ, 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 ਆ ਤਾਂ ਆ ਕੁਛ ਤਾਂ।
ਮੈਂ ਬਰਸਾਤ ਕਰਕੇ ਥੋੜੇ ਜਿਹੇ ਹੋ ਗਏ, ਪਈ ਨਹੀਂ।
ਥੋੜੇ ਰੁਕੇ, ਹਾਂ।
ਆਹ ਲੈ ਇੱਧਰ ਦੇਖ ਲੈ, ਕਿਆ ਕਸਰ ਲੈ ਬੂਟਿਆਂ ਦੀ।
ਸਾਰੇ ਬੂਟੇ ਕਾਮਯਾਬ ਆ ਬਈ।
ਜੇ ਕਿਤੇ ਇਹੀ ਬੂਟੇ ਨਾ ਗੰਨੇ 'ਚ ਹੁੰਦਾ, ਕਿੱਥੇ ਜਾਣਾ ਇਹਨਾਂ ਨੇ?
ਨਾ ਕਦੇ ਥੋੜੀ
ਹੈਂ? ਲੈ।
ਨਸਲ ਯਾਰ।
ਹਾਂ।
ਪਹਿਲਾਂ ਦਬੜੂ ਘੁਸੜੂ ਜਿਹਾ ਕੰਮ, ਅਸੀਂ ਘਰ ਦੀ ਨਸਲ ਤਿਆਰ ਕਰ ਲੈਂਦੇ ਤੇ।
ਹੁਣ ਸੋਧ ਹੋ ਗਈ।
ਨਾ ਪਤਾ ਲੱਗਿਆ ਨੇ ਕਦ ਤਿਆਰ ਹੋਣਾ ਨਾ ਬਾਅਦ।
ਹੁਣ ਬੂਟੇ ਸੋਧ ਬਹੁਤ ਕਰਦੇ।
ਮਸ਼ੀਨ ਚੱਲ ਪਈ ਬਾਈ।
ਸਾਰੇ ਠੀਕ ਹੈ।
ਖੁਸ਼ੀ।
ਮਸ਼ੀਨ ਖੁਸ਼ੀ, ਉਹ ਬੱਦਲ ਦੇਖ ਲੈ ਕਿੰਨਾ ਆ ਗਿਆ।
ਬੱਦਲ ਦਾ ਡਰਾਉਂਦਾ ਰਹਿੰਦਾ।
ਬੱਦਲ ਅੱਜ ਫੇਰ ਲੱਗ ਗਿਆ ਬਣ।
ਹੈ।
ਬੱਦਲ ਫੇਰ ਬਣ ਗਿਆ ਕੱਲ ਮੌਸਮ ਵਧੀਆ ਰਿਹਾ।
ਇਹ ਤਾਂ ਕਾਰਵਾਈ ਪਾਉਣੀ ਪੈਣੀ।
ਦਲਵੀਰ ਨੂੰ ਕਹਿੰਦੇ ਭਾਈ ਆਪਣਾ ਪੱਲੀਆਂ ਦਾ ਨਾਮ ਨਾ ਲੈ ਕਰ, ਪਤਾ ਨੀ ਤੇਰਾ ਵੈਰੀ ਬਣਿਆ ਪਿਆ ਹੈ।
ਹਾਂ। ਹਾਂ। ਹੋਰ ਕਿਆ।
ਦੇਖਦੇ ਕਿਆ ਬਣਦਾ। ਆਹੀ ਤੱਗੀ ਜੇ ਚੜੀ ਵੀ ਉੱਪਰ, ਬਾਕੀ ਤਾਂ ਠੀਕ ਹੈ।
ਉਦੋਂ ਵੀ ਤੱਗੀ ਹੋਈ ਤੀ।
ਨਹੀਂ ਨਹੀਂ, ਉਹ ਬੱਦਲ ਕੋਈ ਹੋਰ, ਉਹ ਤਾਂ ਕਈ ਦਿਨ ਦਾ ਘੁੰਮਦਾ ਪਹਿਲਾਂ।
ਉਹਨੇ ਗਰਮੈਸ਼ ਕਰੀ ਹੋਈ ਸੀ।
ਉਹਨਾਂ ਗਰਮੈਸ਼
ਪਰ ਮੌਸਮ ਤਾਂ ਕਹਿੰਦਾ ਨਹੀਂ ਵੀ ਆ ਜਾਊਗਾ।
ਨਹੀਂ।
ਮੌਸਮ ਗਰਮੈਸ਼ ਤਾਂ ਹੈਗੀ ਆ ਆਪਦੇ।
ਇੰਨੀ ਨਹੀਂ ਹੈ ਮਾਸੜ, ਇੰਨੀ ਤਾਂ ਰਹਿੰਦੀ ਹੋਊਗਾ।
ਚੱਲ ਉਹ ਤਾਂ ਹੈਗੀ ਭਲਾ।
ਠੀਕ ਹੈ, ਦੇਖਣ ਨੂੰ ਐ ਲੱਗਦੀ ਵੀ ਜਾਊਂਗੀ 35 35 ਤਾਂ ਹੈ।
ਤੈਨੂੰ ਫਿਰ ਉਹੀ ਦੱਸਿਆ ਕੰਡਾ।
ਜੀਰੀ ਦੇਖੋ ਤਾਂ ਬਹੁਤ ਵਧੀਆ ਲੱਗਦੀ ਹੈ, ਤਗੜੀ ਹੈ
ਹਾਂ,
ਧਰਮਾ ਕੰਡਾ।
ਜੀਰੀ, ਉਹ ਵੀ ਮਾੜੀ ਨਹੀਂ ਹੈਗੀ।
ਜੀਰੀ ਤਕੜੀ ਮਾੜੀ ਨਹੀਂ ਹੈਗੀ।
ਮਾੜੀ ਨਹੀਂ।
ਸਾਨੂੰ ਵੀ ਇੱਕ ਦਰਮਿਆਨੀ ਜੀ ਕਹਿੰਦੇ ਅਸੀਂ ਵੀ ਵਧੀਆ
ਹਾਂ।
ਹਾਂ, ਤੇ ਉਹੀ ਨੇ ਝੱਖੜ ਨੇ ਉਹ ਪਟਾਸ ਬਣਾਤੀ ਨਾ ਜ਼ਿਆਦਾ,
ਵੀ ਠੀਕ ਹੈ।
ਹੂੰ।
ਉਹ ਟਾਈਮ ਨਹੀਂ ਨਿਸਰਦੇ।
ਉਹੀ ਟਾਈਮ, ਜਿਹੜੇ ਟਾਈਮ ਨਿਸਰੀ ਦੀ ਇਹ, ਉਸ ਟਾਈਮ ਮੀਂਹ ਆਇਆ, ਹਵਾ ਨੇ ਖਰਾਬ ਕਰਿਆ।
ਹਾਂ, ਉਹ ਟਾਈਮ ਨਹੀਂ ਆਇਆ। ਹੂੰ।
ਇੰਨਾ ਤੇਰੇ ਵੀ ਗਰੀ ਨਹੀਂ ਹੈਗੀ ਤੁਹਾਡੇ
ਟਾਈਮ ਟਾਈਮ। ਹਾਂ।
ਜਿਹੜੀ ਨਹੀਂ ਹੈਗੀ ਮਾਸੜ, ਪਤਾ ਕਾਹਦੇ ਨਹੀਂ ਗਿਰੀ?
ਗਿਰੇ ਤੇ ਬਚਾਓ ਹੁੰਦਾ ਨੇ। ਹਾਂ
ਜਿੰਨਾ ਕੁ ਅੰਦਰ ਇਹ ਬਿਨਾਂ ਉਹ ਤੇ ਲੱਗੀ ਵੀ ਸੀ, ਉਹ ਰਿਸੀ ਗਈ ਹੇਠਾਂ ਪਾਣੀ।
ਬਾਈ, ਸਾਡੇ ਗਿਰਨੇ ਕਰਕੇ ਖਰਾਬ ਹੋ ਗਈ, ਜੰਮਦੀ ਹੈ।
ਮੂੰਹ ਵੀ ਇਹਨੇ ਪੈਰ ਪੈਰ ਬਣਾ ਲਏ ਸੀ ਫਿਰ ਇਹਨੇ।
ਇਹ ਕੱਦੂ ਵਾਲਾ ਪ੍ਰੈਸ ਹੋ ਜਾਂਦਾ। ਹਾਂ, ਇਹ ਦਿਨ ਵੀ ਦਾਣਾ ਦੇ ਕਿੰਨਾ ਮੋਟਾ ਹੋ ਲੈ।
ਪੱਕੀ ਇਹ ਵੀ ਪਈ ਆ, ਆਹ ਦੇਖ ਜਿਹੜੇ ਉੱਪਰ ਦੇ ਮੰਜ਼ਰ ਬਹੁਤ ਪੱਕੀ ਵੀ ਹੈ।
ਉਹੀ ਤਾਂ ਗੱਲ ਹੈ।
ਪੱਕੀ ਵੀ ਹੈ।
ਆ ਥੱਲੇ ਪਤਾ ਨਹੀਂ ਦਾਣੇ ਕਾਹਤੇ ਆਏ ਹਰੇ ਨੇ।
ਇਹਦਾ ਆਪਣੇ ਆ ਦਾਣੇ ਤਾਂ ਆਪਾਂ ਨੇ 20 ਤਰੀਕ ਦੇ ਦੇਖਦੇ ਆਪਾਂ ਉਧਰ।
ਹਾਂ, ਉੱਕਣੇ ਦੇਖਦੇ ਆ, ਇਹ ਨਹੀਂ ਪੱਕਣ ਚਾਹੁੰਦੇ ਹੈਗੇ।
ਆ ਦੇ ਦਾਣੇ ਦੀ ਲੰਬਾਈ
ਹੂੰ।
ਉਹ ਕੜੀ ਪਈ ਆ।
460 ਜਿੰਨੀ ਹੋ, ਉਨੀ ਲੰਬਾਈ ਹੈ ਮਸੜ ਦੇ।
ਹੂੰ।
ਵਿੱਚ ਇਹ ਚੀਜ਼ ਨਾ ਖਰਾਬ ਕਰਨਾ ਨਾ ਕੰਮ ਹੁਣ, ਇਹੋ ਜਿਹੇ ਡਰ ਲੱਗਦਾ।
ਹੱਕ ਦੇ ਹੂੰ।
ਆ ਦੇਖ, ਉਹ ਆ ਦੇਖ ਲੈ, ਆ ਨਵੇਂ ਬੂਝੇ ਨੂੰ ਦੇਖ,
ਆਹੀ ਬੁੱਝੇ ਨੂੰ ਆ।
ਹੂੰ।
ਬਿਮਾਰੀ ਕਿਹੜੇ ਹਿਸਾਬ ਦਾ। ਜਿੰਨਾ ਵੀ ਨਵਾਂ ਫੁੱਟਦਾ, ਜਿਹੜੀ ਹਰੀ ਆ, ਹਰੀ ਨੂੰ ਹਰੇਕ ਨੂੰ ਪੈਂਦੀ ਹੁਣ।
ਹੂੰ।
ਪੈਂਦੀ ਆ।
ਕਿਆ ਬੰਦਾ ਕਰੇ, ਆਪਾਂ ਕਹਿੰਦੇ ਲੇਟ ਲਾ ਲਵੇ, ਲੇਟ ਨੂੰ ਆਹ ਬਿਮਾਰੀ ਮਾਰਦੀ ਹੈ।
ਹੂੰ।
ਇੱਕ ਉਸੇ ਭੋਜੇ ਮਾਜਰੇ ਦੱਸਦੇ 1.5 ਕਿੱਲਾ
ਮੈਂ ਕਿਹਾ ਹੁਣ
ਹੂੰ।
ਹਾਂ
ਦਾਣਾ ਵੀ ਨਹੀਂ ਰਿਹਾ, ਆਹੀ ਕੁਝ ਪੈ ਗਿਆ, ਡੋਡੀ ਪੈ ਗਈ।
ਡੋਡੀ ਪੈ ਗਈ, ਕਿਆ ਕਰੂ ਬੰਦਾ ਦੱਸੋ।
ਹਾਂ
ਹਾਂਜੀ।
ਕਾਲੇ ਰੰਗ ਦੇ ਵੀ ਤਾਂ ਬਾਪੂ ਜਿਹਾ ਹੈਗਾ ਜਿਉਂਦਾ ਤਾਂ
ਹਾਂ
ਚਲੇ ਗਏ ਰਾਤ।
ਜਾਂ ਉਹਦੀ ਜੀਰੀ ਨੂੰ 26 ਨੂੰ ਆਹੀ ਕੰਮ ਹੋਇਆ ਤਾਂ ਦੇਖਦਾ
ਹਾਂ, ਆਹੀ ਕੰਮ ਦਾ।
ਹਾਂ ਹਾਂ।
ਹੁੰਦਾ ਡਰਾਈਵਰ ਦੇ ਮੂਹਰੇ ਨਹੀਂ ਦੇਖਦਾ ਤਾਂ ਵੀ ਜੀਰੀ ਨਹੀਂ ਦੇਖਦੇ, ਇੰਨਾ ਧੂੰਆਂ ਧੂੰਆਂ ਗਿਆ ਹੋਇਆ ਉਹਦੇ ਨਾਲ।
ਕਹਿ ਦੇਣਾ।
ਆ ਲੈ ਧੂੰਆਂ ਜੀ ਹੋ ਜਾਂਦਾ ਲੈ।
ਕਿਹਦੇ
ਹਾਂ,
ਕਿਹਦੇ ਕਰਨਾ?
ਬਹੁਤ।
ਤੇ ਲਿਆਈਏ ਪੱਤੇ ਜੇ ਹੁਣ।
ਠੀਕ ਹੈ, ਠੀਕ ਹੈ, ਮੈਂ ਕਰਦਾ।
ਹਾਂ ਹਾਂ
ਹੈਂ,
ਠੀਕ।
ਭਾਈ, ਅਸੀਂ ਤਾਂ ਬਾਈ ਪੱਤੇ ਲਿਆਏ ਤੇ ਵੀ ਸੀਪਾ ਹੋ ਗਿਆ ਲੇਟ, ਚੱਲ ਤੈਨੂੰ ਟਿਕਾਣਾ ਦੱਸ ਦਿੰਦੇ ਆ, ਲੈ ਆਉਂਦੇ ਜਾ ਕੇ।
ਜੌਂ ਬੀਜਣੇ ਬਾਈ ਸਾਡੇ। ਹਾਂ, ਕਈ ਏਰੀਆ ਮੈਂ ਇਹ ਤਿਉਹਾਰ ਮਨਾਉਂਦੇ ਨਹੀਂ, ਸਾਡੇ ਤਾਂ ਮਨਾਉਂਦੇ ਆ।
ਕਈ ਹਾਂ ਸਾਡੇ ਮਨਾਉਂਦੇ ਬਾਈ।
ਹੂੰ।
ਚਲੋ ਜਿੱਕਣਾ ਚੱਲਦੇ ਆਏ ਪਹਿਲਾਂ
ਜਿਹੜਾ ਚੱਲਦੇ ਪਏ ਚੱਲਣਾ।
ਆਹ ਹੁਣ ਬਾਈ ਦਾ ਕਮੈਂਟ ਆਇਆ ਵੀ ਤੁਸੀਂ ਵੀ ਗੁਰਬਾਣੀ ਨੂੰ ਕਾਹਤੇ ਨਹੀਂ ਮੰਨਦੇ, ਉਹ ਕੰਮਾਂ 'ਚ ਪਏ ਹੋਏ ਆ।
ਉਕਣਾ ਆਪਾਂ ਕਰੀ ਜਾਂਦੇ।
ਵੀਰ ਹੁਣ ਤੁਹਾਨੂੰ ਕਿਆ ਦੱਸੀਏ ਯਾਰ, ਜੇ ਹੁਣ ਪਹਿਲਾਂ ਦੇ ਚੱਲਦਾ ਆ।
ਬਾਈ ਗਰਬਾਣੀ ਮੰਨਦੇ ਅਸੀਂ, ਸਭ ਅਸੀਂ ਮੰਨਦੇ ਆ ਵੀ ਹੁਣ ਸਿਆਣਿਆਂ ਦੇ ਗੈਲ ਵੀ ਲੱਗਣਾ ਪੈਂਦਾ ਘਰਾਂ।
ਹਾਂ।
ਸਿਆਣੇ ਜੇ ਸਿਆਣੇ ਨਹੀਂ ਮੰਨਦੇ ਵੀ ਤੁਸੀਂ ਕਹਿਣਾ ਘਰਦਿਆਂ ਨੂੰ ਨਹੀਂ ਪੁੱਛਦੇ ਹੈਗੇ।
ਹੂੰ।
ਨਾ।
ਹਾਂ।
ਵੀ ਅਸੀਂ ਤਾਂ ਲਿਆ ਕੇ ਰੱਖਦੇ, ਕੋਈ ਬੜੀ ਗੱਲ ਜਾਣਾ ਹੁਣ ਤਾਂ ਸਾਡਾ ਉਹਨਾਂ ਨੇ ਬੀਜਣਾ, ਉਹਨਾਂ ਨੇ ਕਰਨਾ ਜਿਹੜਾ ਕਰਨਾ, ਜਿਹੜਾ ਹੁੰਦਾ ਮਾੜਾ ਮੋਟਾ ਸਗਨ ਜੇ ਪਹਿਲਾਂ ਦੀ ਚੱਲਦੇ ਆਉਂਦੇ।
ਹੂੰ। ਗਾਹਾਂ ਗਾਹਾਂ ਬਾਈ ਇਹ ਨਾ ਤਿਉਹਾਰ ਖਤਮ ਹੀ ਕਰ ਦੇਣਾ ਗਾਹਾਂ ਗਾਹਾਂ ਤੱਕ ਖਤਮ ਹੋ
ਖਤਮ ਹੀ ਹੋ ਜਾਣੇ।
ਹੁਣ 52 ਸਾਲ ਦੀ ਉਮਰ ਹੋਈ ਹੋਣੀ, ਮੈਂ ਕਹਿੰਦਾ ਵੀ ਜਦ ਛੋਟੇ ਛੋਟੇ ਹੁੰਦੇ ਜਦੇ 14 ਚ ਪਹਿਲਾਂ ਫੜ ਫੜ ਗੁੱਛਿਆਂ 'ਚ ਲੈ ਕੇ ਜਾਇਆ ਕਰਦਾ ਸੀ,
ਜਾਣਾ। ਹੂੰ। ਹੂੰ।
ਹੁਣ ਕਿਹੜਾ?
ਤਾਂ ਹੱਥਾਂ ਗਲੇ ਪਰਤ ਕੇ ਪੱਥਰਾਂ
ਹਾਂ।
ਹੂੰ।
ਦੇ ਉੱਪਰ ਲਾ ਦਿੰਦੇ ਤੇ ਵੀ ਜਾਤੇ ਬਾਅਦ ਹੁਣ ਗੇਰਨ ਵੀ ਜਾਈਦਾ, ਹੁਣ ਨਿਆਣੇ ਵੀ ਗੇਰ ਕੇ ਹਟ
ਹੂੰ।
ਹੂੰ।
ਗਏ ਤਾਂ ਉਹਨਾਂ ਗਾਹਾਂ ਗਾਹਾਂ ਚੱਲੀ ਜਾਂਦਾ।
ਹੂੰ।
ਹੋਰ ਹੋਰ।
ਵੀ ਉਹ ਇੱਕ ਹੁਣ ਹੋਰ ਹੁੰਦੇ ਤੇ ਅੱਗੇ ਤਾਂ ਬਹੁਤ ਕੰਧਾਂ ਪਰੋਂ ਲਾਇਆ ਕਰਦੇ ਤੇ ਜਿਹੜੇ ਇਸ ਕਦੇ ਲਾਏ ਨਹੀਂ,
ਹਾਂ।
ਹੂੰ। ਬਰੋਟੇ।
ਬਰੋਟੇ ਕਹਿੰਦੇ ਹੁੰਦੇ ਉਹ ਬਣਾ ਕੇ ਖਾਦਾ ਕੋਈ ਘੁੱਗੀਆਂ ਘਟਾਰਾਂ ਜੀਆਂ
ਬਰੋਟੇ।
ਹੂੰ।
ਹੂੰ।
ਵੀ ਉਹਨਾਂ ਦੇ ਟਾਈਮ ਹੁੰਦੇ ਤੇ ਚਲੋ ਇਹ ਆਪਣਾ ਆਪਣਾ
ਬਾਈ ਪਹਿਲਾਂ ਤੇ ਚੱਲਦਾ ਆ ਰਿਹਾ ਇਹ, ਅਸੀਂ ਨਹੀਂ ਨਵਾਂ ਚਲਾਇਆ।
ਕਿਸੇ ਇਲਾਕੇ ਵਿੱਚ ਕੋਈ ਕਿਸੇ ਕੁਛ ਚੱਲਦਾ, ਕਿਸੇ 'ਚ ਕੁਛ ਚੱਲਦਾ, ਜਿਵੇਂ
ਹਾਂ।
ਚੱਲੀਏ ਫਿਰ ਦੇਖੀਏ।
ਕਹਿਣਾ। ਹਾਂ।
ਚਲੋ ਬਾਈ ਠੀਕ ਆ ਜੀ, ਬਾਕੀ ਦਿਖਾਉਂਦੇ ਆ ਤੁਹਾਨੂੰ ਮਾਸੜ ਦੇ ਗਾਣੇ ਅਗਲਾ ਪ੍ਰੋਗਰਾਮ।
ਲਓ ਬਾਈ ਹੁਣ ਆਏ ਨਦੀ ਮਾ, ਹਟਿਆ ਨਹੀਂ ਨਿੰਮਾ, ਟਲਿਆ ਨਹੀਂ
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਜੌਂ ਵਾਸਤੇ ਬਾਈ।
ਬਾਈ ਮੇਰਾ ਤਾਂ ਦਿਲ ਨਹੀਂ ਕਰਦਾ ਗਾਹਾਂ ਜਾਣੇ ਨੂੰ, ਉਹ ਚਿੱਤੇ ਤੇ ਡਰ ਲੱਗਦਾ ਬਾਈ, ਚਿੱਤਾ ਨਾ ਹੋਵੇ ਕਿਤੇ।
ਕਾਹਤੇ ਨਹੀਂ ਨਿੰਮੇ, ਵੈਸੇ ਆਇਆ ਵੀ ਤਾਂ ਹੈਗਾ ਹੈਂ।
ਨਹੀਂ ਕਿਹਾ। ਹਾਂ ਹੋਰ
ਆਏ ਨਹੀਂ ਨਿੰਮੇ, ਦਿਨ ਮਾ ਨਹੀਂ ਕੁਛ ਵੀ, ਦਿਨ ਮਾ ਕੋਈ ਚੱਕਰ ਨਹੀਂ, ਡਰਦਾ ਇਹ ਵੀ ਬੰਦੇ ਤੇ।
ਡਰਦਾ ਤਾਂ ਹੈਗਾ, ਕੁਛ ਨਹੀਂ ਪਤਾ ਹੁੰਦਾ ਜਿਹੜੇ।
ਜੇ ਆਪਾਂ ਇਹਨੂੰ ਛੇੜੂਗੇ ਨਾ ਫੇਰ ਪੈਂਦਾ ਇਹ, ਜੇ ਇਹਨੂੰ ਛੇੜੂਗੇ ਫੇਰ ਪੈਂਦਾ ਇਹ।
ਛੇੜਨਾ ਆਪਾਂ ਨੇ ਥੋੜੀ ਛੇੜਨਾ ਏ, ਉਹਦਾ ਆਪੇ ਆਪਾਂ ਨੂੰ ਛੇੜਨਾ।
ਹਾਂ ਅੱਛਾ ਚੱਲ ਦੇਖੀ ਜਾਂਦੇ ਆ,
ਹੋਰ ਗਰਦਨ ਨੂੰ ਪੈਂਦਾ, ਪੈਂਦਾ ਵੀ ਕਹਿੰਦੇ ਗਰਦਨ ਨੂੰ ਹੈ।
ਰੱਬ ਰਾਖਾ, ਕੋਈ ਨਹੀਂ। ਕਿੱਥੇ ਦੇਖੇ ਤੇ ਪੱਤੇ ਇੱਧਰ ਦੇ ਵਿੱਚ ਆ?
ਵਿੱਚ ਆਉਂਦੇ ਆ ਉਹ ਪਰਾਂ।
ਅੱਛਾ, ਇਹ ਬਾਈ ਨਦੀ ਆ ਸਾਡੇ ਪਿੰਡ ਦੀ, ਤੇ ਜੌਂ ਵਾਸਤੇ ਲੈਣ ਆਏ ਪੱਤੇ। ਘਰ ਦੇ ਕਹੀ ਜਾਂਦੇ ਪੱਤੇ ਲਿਆਓ, ਪੱਤੇ ਲਿਆਓ।
ਤੁਹਾਡੇ ਪਤਾ ਨਹੀਂ ਬੀਜਦੇ ਤੁਹਾਡੇ ਕਿੰਨੀ ਬਾਈ, ਪਤਾ ਨਹੀਂ ਨਹੀਂ
ਆਪਣੇ ਤਾਂ ਬੀਜਦੇ ਨੇ, ਮੈਂ ਹੋਰ ਕਈ ਕਈ ਏਰੀਆ ਮੈਂ ਬੀਜਦੇ ਨਹੀਂ ਹੈਗੇ,
ਬੀਜਦੇ ਨਹੀਂ। ਹਾਂ ਕਈ ਏਰੀਆ ਨਹੀਂ ਬੀਜਦੇ।
ਹਨਾ। ਚੱਲ ਦੇਖਦੇ ਆ। ਇਹ ਤਾਂ ਪਨਾਮਾ ਜੰਗਲ ਵਾਲੀ ਕੰਮ ਹੋਇਆ ਨੇ, ਮੈਂ ਜਿਵੇਂ ਅਮਰੀਕਾ ਦੀ ਡੌਂਕੀ ਹੁੰਦੀ ਆ।
ਹੋਰ
ਹੈਂ
ਲੈ ਮਿਲ ਗਿਆ ਅੱਕ ਨੇੜੇ।
ਮਿਲ ਗਿਆ?
ਹੋਰ ਉਹ ਇੱਕ ਬੂਝਾ ਜਿਹਾ ਦਿਖਿਆ ਹਲੇ।
ਕਿੱਥੇ ਹੈਗਾ? ਆਹ ਬਾਈ, ਆਹ ਕਈ ਤਾਂ ਮੈਂ ਹੀਟ ਗਰਮੈਸ਼ ਹੁੰਦੀ ਆ, ਗਰਮੈਸ਼ ਕਰਕੇ ਆ।
ਗਰਮੈਸ਼ ਵੀ ਇਹ ਬਹੁਤ ਵਧੀਆ ਕਹਿੰਦੇ ਦਵਾਈ ਬਣਦੀ ਇਹਦੀ, ਦਵਾਈ ਬਹੁਤ ਵਧੀਆ ਬਣਦੀ ਹੈ।
ਹੈਂ ਮੌਕੇ ਮੌਕੇ 'ਤੇ ਲਾਉਣੇ ਨੂੰ ਹਨਾ, ਮੌਕੇ ਪਰ ਵੀ ਲੱਗਦਾ ਇਹ।
ਨਹੀਂ ਨਹੀਂ, ਇਹਦੇ ਜਿਹੜੇ ਫੁੱਲ ਆ ਨਾ, ਪਤਾ ਨਹੀਂ ਕਿੰਨੇ ਰੁਪਏ ਕਿੱਲੋ ਵਿਕਦੇ ਆ, ਕੁਆਂਟਲਾਂ ਦੇ ਹਿਸਾਬ ਵਿੱਚ ਜਿਕਣਾ ਇਹ।
ਹਾਂ ਮੈਂ ਕਹਿੰਦਾ ਵੇਚਣ ਨਾ ਲੱਗ ਜਾਈਏ।
ਪੱਤੇ ਜਿਹੜੇ ਆ ਪੱਤੇ ਆ, ਇਹ ਵੀ ਵਿਕਦੇ ਆ ਇਹਨਾਂ ਦੇ ਸੁਕਾ ਕੇ।
ਹੂੰ ਹਾਂ ਯਾਰ, ਮੈਂ ਤਾਂ ਫੁੱਲੇ ਨਾਲ ਵੇਚਣ ਲੱਗ ਜੀਏ ਨੇ ਮੈਂ। ਹਾਂ
ਫੁੱਲ ਆਪਾਂ ਨੂੰ ਇੰਨੇ ਕਿੰਨੇ ਕੁ ਮਿਲਨੇ ਆ, ਕੁਆਂਟਲ ਦੇ ਲੈ, ਕੁਆਂਟਲ ਚਾਹੀਦੇ, ਕਿੱਲੋ ਵੀ ਨਹੀਂ ਹੋਣੇ।
ਹਾਂ ਹਾਂ, ਆਹ ਦਿਨਾਂ ਮਾ ਕੀਮਤ ਇਹਦੀ ਪੈਂਦੀ ਆ ਹਨਾ।
ਹੋਰ ਬਸ ਗਰਮੈਸ਼ ਨਾਲ ਹੋ ਜਾਂਦੇ ਆ ਜੋ ਸਗਨ ਕਰਦੇ ਹੁੰਦੇ ਆ।
ਹਾਂ ਨਿੰਮੇ ਉਹ ਵੀ ਲੱਗਦਾ ਮੈਨੂੰ। ਆ ਬਾਈ ਨਦੀ ਆ।
ਉਹ ਦੇ ਉਹ ਵੀ ਲੈ ਫੜੀ ਚੱਲ।
ਹੈਂ ਆਹੀ ਆਹ ਵੱਢ ਲੈ ਇੱਕ, ਆ ਦੇਖ ਇੱਧਰ।
ਚੱਲ ਮੈਂ ਹੀ ਫੜਦਾ। ਆ ਦੋ ਖੜੇ ਆ ਬੂਝੇ
ਹਾਂ ਰਾਤ ਨੂੰ ਬੰਦਾ ਕਿਹੜਾ ਆ ਜੂਗਾ ਉਰੇ ਦੇਖ ਕੇ ਸੱਪ ਸਲੂਟੀ ਤੇ ਕਿਤੇ ਹੋਏ ਨਾ ਚੱਕਰਾਂ ਮਾ ਉਹ ਕਰ ਦੇਵੇ।
ਛੋਟੇ, ਕੋਈ ਨਹੀਂ ਕਹਿੰਦਾ ਸੱਪ ਕੀ।
ਦੇਖੋ ਬਾਈ ਨਦੀ, ਮਲਕੀਤ ਬਾਈ ਦੇ ਗਾਣੇ ਦੀ ਸ਼ੂਟਿੰਗ ਵੀ ਉਰੀ ਹੋਈ ਆ। ਉਹ ਜਿਹੜੀ ਸਾਹਿਬਾ ਦੀ ਘੋੜੀ ਵਾਲੀ ਸ਼ੂਟਿੰਗ ਇੱਥੇ ਹੀ ਕਰੀ ਬਾਈ ਆਹ ਮਲਕੀਤ ਬਾਈ ਨੇ।
ਲੈ
ਹਾਂ
ਕਿਹੜੇ ਮਨਕੀਤ ਨੇ?
ਆਪਣੇ ਪਿੰਡ ਮਲਕੀਤ ਬਾਈ ਨੇ, ਹਸਬੀ ਦੇ ਡੈਡੀ ਨੇ।
ਅੱਛਾ ਅੱਛਾ,
ਹੂੰ ਨਹੀਂ ਮੈਂ ਤੈਨੂੰ ਵੀ ਘੋੜੀ 'ਤੇ ਬਿਠਾ ਲੈਣਾ ਹੁਣ। ਓਏ ਹੈ ਨੀ, ਮੈਂ ਸਾਹਿਬਾ 'ਤੇ ਬਿਠਾ ਦੇਣਾ ਤੈਨੂੰ।
ਹਾਂ ਬਸ ਬਿਠਾਲ ਦੇ।
ਠੀਕ ਆ ਠੀਕ ਆ, ਤੇਰੇ ਪਰਨਾ ਦੇ ਲਿਆਉਂਦਾ ਤੁਰਲਾ ਲਾਉਣਾ ਛੱਡਣਾ ਉਹ ਹੈ ਨੀ।
ਹਾਂ
ਮੈਂ ਤੈਨੂੰ ਮਿਰਜ਼ਾ ਹੀ ਬਣਾ ਲੈਣਾ ਮਿਰਜ਼ਾ।
ਕੋਈ ਨਾ ਲਿਆਇਓ।
ਉਹੀ ਮਿਰਜੇ ਬਣਾ ਕੇ ਤੇ ਘੋੜੀ ਲੈ ਕੇ ਭੱਜ ਨਾ ਜਾਈਂ, ਕਿਤੇ ਹਾਕਾਂ ਮਾਰਦੇ ਰਹਿ ਜਾਈਏ।
ਉਹਦਾ ਮੌਕਾ ਘੋੜੀ ਦੱਸੂਗੀ।
ਹੈਂ?
ਉਹਦਾ ਘੋੜੀ ਦੱਸੂਗੀ।
ਅੱਛਾ।
ਮੈਂ ਥੋੜੀ ਦੱਸਣਾ, ਘੋੜੀ ਨੇ ਦੱਸਣਾ।
ਅੱਛਾ, ਘੋੜੀ ਨੇ ਦੱਸਣਾ ਹੈ।
ਹਾਂ। ਉਹਨਾਂ ਲੈ ਕੇ ਭੱਜਣਾ ਮੈਨੂੰ।
ਹਾਂ ਬਾਈ, ਨਿੰਮਾ ਵੀ ਘੋੜੀ 'ਤੇ ਬਿਠਾ ਦੇਣਾ ਆਪਾਂ ਨੇ। ਪਹਿਲਾਂ ਤਾਂ ਚੱਲ ਘੋੜੀ 'ਤੇ ਬੈਠੇ ਨਹੀਂ ਹੈਗਾ ਇਹ, ਵਿਆਹ ਨਹੀਂ ਕਰਾਇਆ। ਹੁਣ ਅਸੀਂ ਹੋਰ ਘੋੜੀ 'ਤੇ ਬਿਠਾ ਦੇਣਾ ਇਹ।
ਖਾਲੀ ਘੋੜੀ ਪਰ।
ਖਾਲੀ ਘੋੜੀ ਪਰ, ਸਾਹਿਬਾ ਪਰ।
ਹਾਂ।
ਹੈ ਨਿੰਮੇ? ਹਾਂ।
ਉਹਦਾ ਨਾਮ ਸਾਹਿਬਾ ਹੈ?
ਉਹਦਾ ਨਾਮ ਸਾਹਿਬਾ ਏ।
ਅੱਛਾ।
ਹਾਂ। ਨਿੰਮਾ ਕਹਿੰਦਾ ਮਿਰਜ਼ਾ ਕਿਹੜਾ ਹੋਊਗਾ? ਹੁਣ ਮਿਰਜ਼ਾ ਤੂੰ ਹੀ ਹੋਊਗਾ। ਬੱਗੀ ਪਰ ਤੈਂ ਹੀ ਬੈਠਣਾ। ਬੱਗੀ ਕਿਆ ਕਹਿੰਦੇ ਆ? ਬੱਗੀ।
ਬੱਗੀ।
ਬੱਗੀ ਪਰ। ਨਿੰਮੇ, ਪਹਿਲਾਂ ਤਾਂ ਨਹੀਂ ਫੀਲਿੰਗ ਲਿੱਤੀ ਘੋੜੀ ਦੀ। ਹੈਂ?
ਹੋਰ?
ਹੁਣ ਤਾਂ ਬਹਿ ਕੇ ਲੈ ਲੈ। ਪਹਿਲਾਂ ਨਿੰਮੇ ਘੋੜੀ ਪਰ ਜਾਂਦੇ ਹੁੰਦੇ ਤੇ ਵਿਆਹੁਣ, ਹਨਾ?
ਹਾਂ।
ਪੁਰਾਣੇ ਬਜ਼ੁਰਗ।
ਘੋੜੀਆਂ, ਪਹਿਲਾਂ ਊਂਠ ਹੁੰਦੇ ਤੇ।
ਹਾਂ, ਊਂਠਾਂ ਪਰ।
ਘੋੜੇ।
ਹਾਂ।
ਨਹੀਂ, ਪਹਿਲਾਂ ਗੱਡੇ।
ਗੱਡੇ, ਹਨਾ?
ਗੱਡੇ ਹੁੰਦੇ ਤੇ।
ਆ ਬਾਈਆਂ ਨੂੰ ਦਿਖਾ ਦੇ ਅੱਕ ਕਿਹੜਾ ਏ। ਲੈ ਦਿਖਾ ਦਾਂ।
ਇਹ ਪਹਾੜੀ ਅੱਕ ਆ ਇਹ।
ਕਿਆ ਕਹਿੰਦੇ ਇਹਨੂੰ?
ਪਹਾੜੀ ਅੱਕ ਕਹਿੰਦੇ ਹੁੰਦੇ ਆ।
ਲੈ ਦਿਖਾ ਦਾਂ।
ਖੜ ਜਾ, ਲੈ।
ਆਹ ਹੈ ਬਾਈ ਇਹ ਅੱਕ। ਇਹਦੇ ਵਿੱਚ ਤੇ ਨਾ ਆਹ ਦੁੱਧ ਜਿਹਾ ਨਿਕਲਦਾ। ਆਹ ਇਹ ਫੋੜੇ ਫੁੰਸੀ ਪਰ ਵੀ ਲੱਗਦਾ ਤੇ
ਬੱਕਰੀਆਂ ਬਹੁਤ ਖਾਂਦੀਆਂ ਇਹਨਾਂ ਨੂੰ, ਆਹ ਪੱਤਿਆਂ ਨੂੰ।
ਨਿੰਮੇ, ਇਹ ਮੌਕੇ ਪਰ ਵੀ ਲੱਗਦਾ।
ਆਹੋ, ਬੱਕਰੀਆਂ ਬਹੁਤ ਖਾਂਦੀਆਂ ਇਹਨਾਂ ਨੂੰ।
ਹਾਂ, ਬੱਕਰੀਆਂ ਬਹੁਤ ਖਾਂਦੀਆਂ। ਦੇਖਦੇ ਆ ਬਾਕੀ ਹੁਣ।
ਮੈਂ ਕਹਿੰਦਾ ਗਾਹਾਂ ਰਹਿਣ ਦੇ ਨੇ, ਚਿੱਤਾ ਨਾ ਆ ਜਾਵੇ ਯਾਰ।
ਹੈਂ?
ਚਿੱਤਾ ਨਾ ਆ ਜਾਵੇ ਦਿਨ ਵਿੱਚ।
ਚਿੱਤੇ ਸਾਲਾ ਡਰ ਏ ਲੱਗਦਾ ਨਾ।
ਹੈਂ?
ਰਹਿਣ ਦੇ ਫਿਰ ਇੰਨੇ ਕੁ।
ਹੋਰ ਮਾੜੇ ਹੋਰ ਲੈ ਲੈਣਾ ਮਾੜੇ ਕੁ ਇੱਥੇ ਤੇ ਹੀ।
ਕਿਆ ਪਤਾ ਹੁੰਦਾ ਬਾਈ ਜੰਗਲੀ ਜਾਨਵਰਾਂ ਦਾ।
ਕੁਛ ਨਹੀਂ ਪਤਾ, ਉਹਨਾਂ ਇੱਥੇ ਦੇ ਨਿਕਲੇ ਆਉਣਾ।
ਹਾਂ। ਹਾਂ ਬਾਈ, ਇਹ ਮਾਛੀਵਾੜਾ ਰੋਡ ਜਾਂਦਾ, ਰੋਪੜ ਤੇ ਮਾਛੀਵਾੜਾ। ਰੋਪੜ ਜ਼ਿਲ੍ਹਾ ਰੋਡ ਆ ਬਾਈ ਇਹ। ਇਹ ਮਾਛੀਵਾੜਾ ਨੂੰ ਜਾਂਦਾ। ਹੈ ਨਿੰਮੇ? ਪਹਿਲਾਂ ਜੇ ਪੁਲ ਨਹੀਂ ਹੁੰਦਾ ਤਾਂ ਖੱਚਰਾਂ ਪਰੇ ਲੋਕ ਜਾਂਦੇ ਤੇ।
ਭਾਈ ਖੱਚਰਾਂ, ਉਰੇ ਤਾਂ ਬਹੁਤ ਨਦੀ ਆਈ ਹੁੰਦੀ ਤੇ ਘੋੜੀਆਂ ਉਰੇ 5 ਰੁਪਏ ਪਾਰ ਲੰਘਾਈ ਦੇ।
ਹਾਂ ਬਾਈ, ਆ 5 ਰੁਪਏ ਲੈਂਦੇ ਰਹੇ ਉਸ ਟਾਈਮ ਪਾਰ ਲੰਘਾਈ ਦੇ।
ਹਾਂ।
ਹੁਣ ਸੰਨ ਤਾਂ ਸਾਨੂੰ ਪਤਾ ਨਹੀਂ ਕਿੰਨਾ, ਕਿਹੜੇ ਸੰਨ ਦੀ ਗੱਲ ਹੈ ਇਹ।
ਇਹ ਹੁਣ ਕੁ ਜੇ ਲੱਗਿਆ।
ਹੁਣ ਕਿ ਨਹੀਂ ਨਿੰਮੇ, 20-25 ਸਾਲ ਤਾਂ ਹੋ ਹੀ ਗਏ ਯਾਰ।
ਹਾਂ, ਇੰਨੇ ਤਾਂ ਹੋ ਗਏ।
ਇੰਨੇ ਤਾਂ ਹੋ ਗਏ ਹਨਾ।
2000, ਮੈਂ ਤੈਨੂੰ ਦੱਸਦਾ, 80, 83, 84 ਦੀ ਗੱਲ ਆ ਉਹ।
ਹਾਂ।
ਨਹੀਂ, 2082, 83 ਦੀ।
ਹਾਂ, ਕਿ ਨਿੰਮਾ ਪੁਰਾਣਾ ਬੰਦਾ ਨਾ, ਪੁਰਾਣਾ ਖੁੰਡ ਆ, ਇਹਨੂੰ ਪਤਾ ਸਭ। ਆ ਬਾਈ ਡੇਕਾਂ, ਆ ਡੇਕਾਂ ਤਾਂ ਨਿੰਮੇ ਉਹੀ ਕਰਦੀਆਂ ਸੀ।
1982, 83 ਦੀ ਗੱਲ ਆ, 1982 ਦੀ।
ਅੱਛਾ, 82 ਦੀ।
80 ਚ ਆਪਣੇ ਉੱਥੇ ਮੋਟਰ ਚੱਲਦੀ ਹੁੰਦੀ ਸੀ ਇੱਥੇ।
ਹਾਂ।
ਚੁਬੱਚਾ ਬਣਾਇਆ ਹੋਇਆ ਬਾਗ।
ਬਾਗ ਵਾਲੀ ਮੋਟਰ ਤੇ।
ਹਾਂ। ਤੇ ਜਦ ਤੇ ਅਸੀਂ ਦੇਖਿਆ ਉਹਦੇ ਬਾਅਦ ਪਤਾ 1994 ਫਿਰ ਹੌਲੀ
ਆ ਬਾਈ ਜੰਗਲਾਤ ਦਾ ਲੱਗਿਆ ਹੋਇਆ ਸਾਰਾ ਬੂਟਾ ਆਹ ਡੇਕਾਂ। ਜਾਂ ਨਦੀ ਆਈ ਨਾ, ਬਹੁਤ ਹੜ੍ਹਿਆ ਇਹ। ਹੜ੍ਹ ਹੜ੍ਹ ਕੇ ਨਾ ਡਾਫ ਲਾਤੀ। ਡਾਫ ਲੱਗੀ ਵੀ ਜਿਹੜਾ ਦਰਿਆ ਮਾ ਪਾਣੀ ਗਿਰਨਾ ਤਾ, ਉਹਨੇ ਗਾਹਾਂ ਨਦੀਆਂ ਤੋੜੀਆਂ, ਬਹੁਤ ਨੁਕਸਾਨ ਕਰਿਆ ਬਾਈ। ਜ਼ਿਮੀਂਦਾਰਾਂ ਦੀ ਨਾ ਜ਼ਮੀਨਾਂ ਬੰਜਰ ਬਣਾਤੀਆਂ। ਹੁਣ ਤੱਕ ਤਾਂ ਆਪ ਨਹੀਂ ਆਏ ਲੋਕ। ਚੱਲੀਏ ਨਿੰਮੇ?
ਹੋਰ ਦੇਖ ਲੈ ਫਿਰ।
ਹੈਂ?
ਉੱਥੇ ਤੇ ਲਿਆਉਣੇ ਇੱਧਰ।
ਤੂੰ ਤਾਂ ਨਿੰਮੇ ਐਂ ਕਰਦੇ ਸਾਰੇ ਪਿੰਡ ਦੇ ਜੌਂ ਤਾਂ ਐਂ ਬੀਜਣੇ ਹੁੰਦੇ ਆ ਬਹੁਤ ਆ।
ਮੇਰੀ ਗੱਲ ਸੁਣ।
ਹਾਂ।
ਪਤਾ ਹੈ, ਪੰਜ ਛੇ ਤਾਂ ਮੇਰੀਆਂ ਹੋ ਜਾਣੇ, ਘਰਦਿਆਂ ਨੇ ਉਹ ਕਰ ਲੈਣੀਆਂ।
ਆਹੋ।
ਬਾਕੀ ਤੇਰੀਆਂ ਹੋਈਆਂ, ਇਹਦੇ ਪੱਤਿਆਂ ਨੇ ਪੂਰਾ ਕਿੱਥੇ ਕਰ ਦੂੰਗੇ?
ਆਹੋ, ਇਹ ਤਾਂ ਹੈ। ਚੱਲ ਦੇਖਦੇ ਬਾਕੀ।
ਆਹ ਹੁਣ ਮੈਂ
ਵੱਢ ਲਾ, ਵੱਢ ਲਾ। ਨਿੰਮੇ ਬਾਈ, ਗੁੱਜਰ ਬਾਈ ਦੇ ਗਾਣੇ ਨੂੰ ਪਸੰਦ ਬਹੁਤ ਕਰਿਆ ਲੋਕਾਂ ਨੇ।
ਲੈ।
ਲੈ।
ਨਹੀਂ ਕਰਿਆ ਤਾਂ ਗਾਣਾ।
ਪਤਾ ਕੀ ਗੱਲ ਆ, ਬਾਈ ਦੀ ਸਪੋਰਟ ਨਹੀਂ ਨਾ ਕਰੀ ਪਹਿਲਾਂ ਜਦ ਇਹ ਜਵਾਨੀ ਟਾਈਪ 'ਚ ਤਾਂ।
ਹਾਂ।
ਹੈਂ?
ਹੋਰ।
ਉਸ ਟਾਈਮ ਤਾਂ ਇਹ ਮਸ਼ਹੂਰ ਹੋ ਜਾਣਾ ਨਿੰਮੇ।
ਗਾਣਾ ਤਾਂ ਵਧੀਆ, ਨਹੀਂ, ਹੇਕ ਤਾਂ ਵਧੀਆ ਲਾਉਂਦਾ ਹੈ।
ਹੇਕ ਤਾਂ ਹਾਂ, ਗਾਣੇ ਤਾਂ ਵਧੀਆ ਗਾਉਂਦਾ ਇਹ।
ਗਾਣਾ ਵਧੀਆ ਹਾਂ।
ਗਾਣੇ ਤਾਂ ਹੋਰ ਵੀ ਆ ਯਾਰ, ਹੁਣ ਮੈਂ ਇੰਨੇ ਗਾਣੇ ਪਤਾ ਕਾਹਦੇ ਨਹੀਂ ਪਾਏ?
ਹਾਂ।
ਫਿਰ ਅੱਧੇ ਲੋਕ ਨਾ ਸੁਣਨੇ ਵਾਲੇ ਵੀ ਆ, ਅੱਧੇ ਕਹਿੰਦੇ ਯਾਰ ਬਾਈ ਸਾਨੂੰ ਬੋਰਿੰਗ ਜਿਹਾ ਹੋ ਗਿਆ, ਅੱਧੇ ਕਹਿੰਦੇ ਬਾਈ ਕਿੱਦਾਂ ਦਾ ਵਲੌਗ ਬਣਾਉਂਦਾ। ਹੁਣ ਕਿਹਨੂੰ ਕਿਹਨੂੰ ਬੰਦਾ ਖੁਸ਼ ਕਰੀ ਜਾਊਗਾ, ਤੂੰ ਆਪ ਦੱਸ। ਹੋ।
ਉਹ ਰਹਿ ਗਏ ਦੋ।
ਹੁਣ ਤਾਂ ਹੀ ਅਸੀਂ ਬਾਈ ਥੋੜੇ ਸ਼ਾਰਟ ਲਾਏ ਆ ਫਿਰ।
ਨਾ ਵਧੀਆ, ਛੋਟੀ ਛੋਟੀ ਲਾਉਂਦੇ ਤੇ।
ਕੋਈ ਕਹਿੰਦੇ ਬਾਈ ਇੰਨੀ ਵੀਡੀਓ ਲੰਬੀ ਬਣਾਇਆ ਕਰ, ਕੋਈ ਕਹਿੰਦਾ ਉਹ ਕਰੇ ਕਰ। ਹੁਣ ਕੀ ਨਿੰਮੇ, ਜਿੰਦ ਕੱਲੀ ਦੇ ਮਲਾਈਦਾਰ ਬਾਹਲੇ, ਕਿਹਦਾ ਕਿਹਦਾ ਮਾਣ ਰੱਖ ਲਾ।
ਉਹੀ ਤਾਂ ਗੱਲ ਆ ਬਾਈ।
ਹੋ।
ਹੋਰ ਲੈ ਵੀ ਆਪਣਾ ਸਰ ਜਾਣਾ ਹੁਣ।
ਉਹ ਬਾਬਾ ਸਰ ਤਾਂ ਜਾਣਾ, ਕੋਈ ਲੜਾ ਨਾ ਲਈ ਤੂੰ।
ਉਹ ਨਹੀਂ।
ਹਾਂ।
ਕਹਿੰਦੇ ਸੱਪ ਨੂੰ ਸੱਪ ਉਹ ਕਰੇ।
ਸੱਪ ਦੇ ਸੱਪ। ਹਾਂ।
ਜ਼ਹਿਰ ਕਿਹਨੂੰ ਚੜ੍ਹੇ।
ਵਾਹ ਵਾਹ ਨਿੰਮੇ। ਆ ਥੈਲੇ 'ਚ ਕਿਆ ਰੱਖੇ ਵੇ, ਕਿਹਨੇ ਰੱਖੇ ਵੇ ਆ?
ਕਿਆ?
ਆ ਥੈਲੇ 'ਚ।
ਕਿਆ ਪਤਾ ਨਹੀਂ।
ਤੂੰ ਆ ਜਾ ਨਿੰਮੇ, ਬਹੁਤ ਆ ਯਾਰ। ਚੱਲ ਚੱਲੀਏ।
ਹਾਂ, ਤੋੜਦੀ ਹੁਣ।
ਠੀਕ ਆ। ਦਲਵੀਰ ਦੇ ਵੱਢਣ ਚੱਲੇ ਬਾਈ ਤੇ ਗੋਲੂ ਬਾਈ ਦੇ ਵੱਢ ਤੇ। ਸਵੇਰ ਦੇ ਉਡੀਕਦੇ ਆ, ਹੁਣ ਆਇਆ ਕਾਲਾ, ਹੁਣ ਵੱਢ ਹੋਣੀ ਆ ਦਲਵੀਰ ਦੇ 7301। ਬਾਕੀ ਤੁਹਾਨੂੰ ਦਿਖਾਉਂਦੇ ਜਾ ਕੇ ਝਾੜ ਝੂੜ ਕਿੰਨਾ ਕੁ। ਹਾਂ ਦਲਵੀਰ, ਖੁਸ਼ ਆ ਹੁਣ?
ਹਾਂ, ਉਹ ਚੜ੍ਹ ਗਿਆ ਭਾਗਾਂ।
ਆ ਜੱਗੇ ਨੂੰ ਮਿਲੋ ਜੀ। ਆ ਮੁੰਡਾ ਕਹਿੰਦਾ ਡਰਾਈਵਰ ਬਣਨਾ। ਹੈਂ? ਕਿਰਪੈਨ ਲੈਣੀ ਆ? ਹਾਂ, ਕਿਰਪੈਨ ਲੈਣੀ ਇਹਨੇ। ਬਾਈ ਲੱਗੇ ਵੇ ਦਲਵੀਰ ਦੀ ਵੱਢਣ 7301 ਗਿਰੀ ਵੀ ਦੀ। ਝਾੜ ਝੂੜ ਦੇਖਦੇ ਹੁਣ ਬਾਕੀ ਕਿਆ ਝਾੜ ਇਹਦਾ। ਕਾਲੇ ਬਾਈ, ਤੇਰੀ ਸੱਚੀ ਗੱਲ ਆ, ਟਾਈਮ ਲੱਗਦਾ ਗਿਰੀ ਵੀ ਨੂੰ।
ਬਹੁਤ ਲੱਗਦਾ।
ਹੈਂ?
ਬਹੁਤ ਜ਼ਿਆਦਾ।
ਹਾਂ, ਟਾਈਮ ਲੱਗਦਾ।
ਜਿੰਨਾ ਪ੍ਰਧਾਨ ਤੈਨੂੰ 3.5, 3.75 ਕਿੱਲਿਆਂ ਲੱਗਿਆ ਨਾ, ਆ ਇਹਨੇ ਖਾ ਲੈਣਾ।
ਹੁਣ ਨੂੰ ਤਿੰਨ ਗੇੜੇ ਆਏ ਨੇ ਤੇ।
ਆਰਾਮ ਤੇ।
ਕਾਲੇ, ਕਿਆ ਹਾਲ ਆ?
ਇਹ ਦਲਵੀਰ ਕਹਿੰਦਾ ਰੇਟ ਜ਼ਿਆਦਾ ਆ। ਮੈਂ ਕਿਹਾ ਬਾਈ ਰੇਟ ਜ਼ਿਆਦਾ ਨਹੀਂ, ਮੈਂ ਕਿਹਾ ਤੇ ਮੈਂ ਨਹੀਂ ਕਹਿੰਦਾ ਵੀ ਮੈਂ ਨਜਾਇਜ਼ ਨਹੀਂ ਲੈਣਾ, ਮੈਂ ਆਪਣੇ ਹੱਕ ਦਾ ਲੈਣਾ।
ਹਾਂ। ਹਾਂ, ਠੀਕ ਆ, ਜਾਇਜ਼ ਆ।
ਠੀਕ ਹੈ ਨਾ?
ਹਾਂ।
ਹੁਣ ਮੇਰੀ ਗੱਲ ਸੁਣ, ਪ੍ਰਧਾਨ ਦੇ 3.5, 3.75 ਕਿੱਲੇ ਵੱਢਿਆ ਮੈਂ।
ਹਾਂ।
2 ਘੰਟੇ ਲਾਏ।
ਹਾਂ।
ਠੀਕ ਹੈ?
ਹਾਂ।
2 ਘੰਟੇ ਲਾਏ। ਹੁਣ 2000 ਨੂੰ ਕਿੱਲਾ ਕਰਿਆ ਬਾਈ। ਲਾ ਲਾ ਤੂੰ ਕਿੰਨੇ ਬਣ ਗਏ। ਹੁਣ ਮੈਨੂੰ ਉਰੇ ਤਿੰਨ ਨੂੰ ਵੀ ਨਹੀਂ ਪੂਰਾ ਹੋਣਾ ਜੇ ਦੇਖਿਆ ਜਾਵੇ।
ਇੱਕ ਆਪਣੇ ਰਸਤਾ ਥੋੜਾ ਜਿਹਾ ਉਹ ਆ।
ਰਸਤੇ ਦਾ।
ਰਸਤੇ ਦਾ ਤਾਂ ਬੁਰਾ ਹੀ ਹਾਲ ਆ ਬਾਈ ਸਾਡੇ।
ਜਿਹੜੀ ਪੰਚਾਇਤ ਬਣੂਗੀ, ਸਾਡੀ ਪਹਿਲੀ ਮੰਗ ਰਸਤੇ ਦੀ ਓ ਆ। ਹੈਂ? ਉਹ ਬਾਈ ਲੱਗਿਆ ਹੋਇਆ ਦਲਵੀਰ ਉਧਰ। ਹੈਂ?
ਰਸਤੇ ਦੇ 5 ਫੁੱਟ ਪਿੱਛੇ ਲਾਓ ਆਪਣੇ ਬੂਟੇ।
ਪਿੱਛੇ, ਹਾਂ।
ਊਂ ਵੀ ਤਾਂ ਦੂਏ ਖੇਤ ਤੇ ਅਸੀਂ ਲਾਉਂਦੇ ਹੀ ਆ 10 ਫੁੱਟ।
ਬੰਦੇ ਨੂੰ ਕੁਛ
ਦੂਆ ਖੇਤ ਕਿਸੇ ਦਾ ਲਾਗ ਵਾਲੇ ਤੇ ਆਪਾਂ 10 ਫੁੱਟ ਛੱਡ ਕੇ ਲਾਉਂਦੇ ਆ।
ਉਹ ਤਾਂ ਹੈ ਉਹ ਆ।
ਫਿਰ ਆਹ ਰਸਤੇ ਦੇ ਵੀ ਛੱਡ ਲਓ ਯਾਰ 5 ਫੁੱਟ।
ਹਾਂ। ਲਓ ਬਾਈ, ਭਰਨੇ ਵਾਲਾ ਬੱਬੂ। ਕਾਲੇ, ਝਾੜ ਝੂੜ ਕਿੱਦਾਂ ਲੱਗਦਾ ਇਹਦਾ? ਸਮਝ ਜੀ ਨਹੀਂ, ਸਮਝ ਹੀ ਨਹੀਂ ਝਾੜ ਦੀ। ਐਂ ਲੱਗਦਾ ਜਿੱਕਣਾ ਹਲਕੀ ਜਿਹੀ ਜੀਰੀ ਹੈ ਨਾ। ਹੈਂ? ਗਿਰੀ ਹੋਈ ਕਰਕੇ ਹੈ ਨਾ।
ਜੇ ਹੁਣ ਨੂੰ ਦੋ ਗੇੜੇ ਆਏ ਹੁੰਦੇ ਤਾਂ ਜਦੇ ਕਹਿਣਾ ਵੀ ਟੈਂਕ ਭਰ ਗਿਆ।
ਹਾਂ।
ਇਹ ਕਿੱਲੇ ਪਰ ਨੂੰ ਨਹੀਂ ਹਾਲੇ ਫਾਟ ਆਈ ਦੀ।
ਅੱਛਾ।
ਦੇਖਿਆ ਜਾਵੇ।
ਹਾਂ, ਲੰਬੇ ਲੰਬਾ ਜਿਹਾ ਖੇਤ ਆ।
ਇਹ ਲੰਬਾ, ਕਿੱਲੇ ਪਰ ਨੂੰ ਫਾਟ ਨਹੀਂ ਆਈ ਹਾਲੇ।
ਹਾਂ।
ਭਰ ਜਾਣਾ ਹੁਣ।
ਬਾ ਭਰਨੇ ਹੀ, ਹੂਟਰ ਵੱਜਣੇ ਵਾਲੀ ਆ। ਇਹ ਬਾਪੂ ਨੂੰ ਕਿਹਾ ਕਰ ਲੈ ਸਟਾਰਟ ਹੁਣ, ਹੁਣ ਵੀ ਹੁਣ ਪੁਲੀ ਪੈ ਕੇ ਹੋਣਾ ਇਹ।
ਹਾਂ।
ਹੋਰ?
ਉਹਦਾ ਨਜ਼ਾਰਾ ਬਹੁਤ ਹੈ ਯਾਰ।
ਉਹ ਨਜ਼ਾਰਾ ਬਹੁਤ ਆ।
ਪੱਕੀਆਂ ਲਾਈਆਂ ਹੋਈਆਂ ਸੀ ਲੋਕਾਂ ਨੇ, ਸਪਰਿੰਗ ਪਾ ਕੇ ਪੱਕੀਆਂ ਲਾਈਆਂ ਹੋਈਆਂ।
ਹਾਂ। ਲਓ ਜੀ ਬਾਈ, ਭਰਨ ਲੱਗੇ ਹੁਣ। ਹੈਂ? ਕਾਲੇ, ਕਿੰਨੇ ਕੁਇੰਟਲ ਪੈਂਦੇ ਨੇ? 10?
8-9 ਆ ਜਾਂਦੇ।
8-9 ਹੈਗੇ ਆ ਨਾ।
ਉਹਨੇ ਕਿਹੜੇ ਫੁੱਲ ਭਰੇ ਆ।
ਚਲੋ, ਸ਼ੁਰੂਆਤ ਜੀ ਤਾਂ ਹੋ ਗਈ।
ਆਉਣ ਲੱਗ ਗਏ ਦਾਣੇ, ਉਹ ਦੇਖ ਉੱਪਰ ਦਿਖਣ ਲੱਗ ਗਏ।
ਹਾਂ ਬਾਈ, ਦਿਖਣ ਲੱਗ ਗਏ। ਆਹ ਦੇਖੋ।
ਪੱਲੜ ਨਹੀਂ ਖੋਲ੍ਹੇ, ਦੇਖ ਭੱਜਿਆ ਆਇਆ।
ਉਹੀ ਤਾਂ ਹੈ, ਪੱਲੜ ਖੋਲ੍ਹਣੇ ਚਾਹੀਦੇ ਪਹਿਲਾਂ।
ਛੱਡ ਦੇ ਕੇ ਵਿੱਚ ਵਿੱਚ ਹੁਣ ਹੋਊਗਾ ਕੁਝ ਵਿੱਚ।
ਬਾਕੀ ਦੇਖਦੇ ਝਾੜ, ਉਹ ਆ ਪੈਪ ਆ।
ਪੱਲੀਆਂ।
ਪੱਲੀਆਂ।
ਤਾਂ ਹੀ ਰੁਕ ਗਿਆ ਉਹ।
ਹਾਂ। ਛੱਡ ਦੇ ਹੁਣ ਤਾਂ ਹੌਸਲਾ ਆਉਣਾ ਕਿ ਜਦ ਗਿਰਨੇ ਆ।
ਕਾਲੇ, ਇੱਕ ਯਾਦ ਰੱਖੀਂ ਬਾਈ, ਆਪਣੇ ਇਹਦੇ ਉਹ ਵੀ ਚੱਕਣੇ ਟੈਂਕ ਦੇ ਉਹ ਦਾਣੇ ਪਾਉਣੇ।
ਚਲੋ ਬਾਈ, ਆਹ ਦੇਖੋ ਜੀ, ਇੱਕ ਬੋਗੂ ਪਿਆ ਇਹਨੇ। ਬਾਕੀ ਦੇਖਦੇ ਮਾਸੜ, ਸਾਰੀ ਵਢਾਏ ਤੇ।
ਹਾਂ, ਹਾਂ।
ਹੈਂ?
ਝਾੜ ਸੋਹਣਾ ਹੈ ਤਾਂ।
ਝਾੜ ਸੋਹਣਾ ਹੈ ਨਾ।
ਯਾਨੀ ਫੇਰ ਵੀ ਨੁਕਸਾਨ ਹੈਗਾ।
ਨੁਕਸਾਨ ਤਾਂ ਹੈਗਾ।
ਗਿਰੀ ਹੋਈ ਤਾਂ ਹੈਗਾ, 2 ਕੁਆਂਟਲ ਝੜਦੀ ਆ ਬਾਈ।
ਹੈਗਾ, ਹੈਗਾ ਬਾਈ।
ਬੱਲਾ ਬੱਲਾ ਇਹ ਟੁੱਟੀ ਜਾਂਦੀ।
ਹਾਂ।
ਹੁਣ ਉਹਨੂੰ ਕਰ ਵੀ ਕੁਝ ਨਹੀਂ ਸਕਦਾ।
ਕਰ ਕੁਝ ਵੀ ਨਹੀਂ।
ਹੈਗੇ ਉਹ।
ਇੱਕ ਮਨ ਨੂੰ ਸਮਝਾ ਸਕਦੇ ਆ। ਹੈਂ?
ਉਹ ਨੁਕਸਾਨ ਹੋਣਾ ਹੀ ਹੈ।
ਹਾਂ।
ਇੰਨਾ ਵੀ ਹੋਰ ਝੱਪ ਹੋ ਗਈ ਥੱਲੇ ਦੇ।
ਹਾਂ।